ਜਿੰਨੀ ਵੀ ਫਿਲਮ ਕਮਾਈ ਕਰਦੀ ਹੈ, ਉਹ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, Facebook 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ ਪੰਜਾਹ ਕਰੋੜ ਕਮਾ ਗਈ, ਸੌ ਕਮਾ ਗਈ, ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, ਵੀਹ ਹਜ਼ਾਰ ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ ਕਿ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ 'ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ, ਉਹ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, Facebook 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ ਪੰਜਾਹ ਕਰੋੜ ਕਮਾ ਗਈ, ਸੌ ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ, ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ।
ਮਾਨ ਸਾਹਿਬ, ਯੂਥ ਦਾ ਵੱਡਾ ਹੁੰਗਾਰਾ, ਵੀਹ ਹਜ਼ਾਰ ਤੋਂ ਐਡਵਾਂਸ ਬੁਕਿੰਗ ਹੋ ਚੁੱਕੀ ਹੈ।
ਦੇਖੋ, ਇਹ ਫਿਲਮ ਨੇ ਤੁਹਾਡੇ ਸਹਿਯੋਗ ਨਾਲ ਚੱਲਣਾ ਔਰ ਇਹ ਸਾਰੀਆਂ ਕੈਲਕੂਲੇਸ਼ਨਾਂ ਕੰਪਨੀ ਨੂੰ ਮਤਲਬ ਪਤਾ ਲੱਗਣ ਦਾ ਜ਼ਿਆਦਾ ਬਿਹਤਰ ਹੈ। ਅਸੀਂ ਤਾਂ ਹੁਣ ਮਿੱਤਰਚਾਰੇ 'ਚ ਤੁਰੇ ਫਿਰਦੇ ਹਾਂ ਕਿ ਉਹਨਾਂ ਦਾ ਹੀ ਕੰਮ ਹੈ, ਬਿਜ਼ਨਸ ਕੈਲਕੂਲੇਟ ਉਹਨਾਂ ਨੇ ਕਰਨਾ। ਮੈਂ ਨਿੱਜੀ ਤੌਰ 'ਤੇ ਇਸ ਤਰ੍ਹਾਂ ਮਤਲਬ ਕੋਈ ਬਹੁਤੀ ਪੁੱਛ ਗਿੱਛ ਵੀ ਨਹੀਂ ਕਰਦਾ। ਮੈਨੂੰ ਲੱਗਦਾ ਇਹ ਉਹਨਾਂ ਦਾ ਕੰਮ ਹੈ, ਵਪਾਰ ਉਹਨਾਂ ਦਾ, ਕਿਉਂਕਿ ਅਸੀਂ ਉਹਨਾਂ ਲਈ ਇੱਕ ਫਿਲਮ ਇਕੱਠੇ ਹੋ ਕੇ ਬਣਾਤੀ। ਹੁਣ ਅੱਗੇ ਉਹ ਜਾਣਨ ਵਪਾਰ ਕੀ ਹੈ। ਜੇ ਜੇ ਮੇਰੀ ਮੰਨਣਗੇ ਤਾਂ ਮੈਂ ਤਾਂ ਉਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਿੰਨੀ ਵੀ ਫਿਲਮ ਕਮਾਈ ਕਰਦੀ ਹੈ, ਉਹ ਉਹ ਓਪਨਲੀ ਦੱਸਣ, ਕਿਉਂਕਿ ਆਮ ਤੌਰ 'ਤੇ ਪ੍ਰੈਸ 'ਚ ਜਾਂ ਇੰਟਰਨੈਟ 'ਤੇ, Facebook 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ ਪੰਜਾਹ ਕਰੋੜ ਕਮਾ ਗਈ, ਸੌ ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ, ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ। ਪ੍ਰੈਸ 'ਚ ਜਾਂ ਇੰਟਰਨੈਟ 'ਤੇ, Facebook 'ਤੇ ਇੱਕ ਬਹੁਤ ਬੜੀ ਗੱਪ ਚੱਲਦੀ ਹੈ ਵੀ ਪੰਜਾਹ ਕਰੋੜ ਕਮਾ ਗਈ, ਸੌ ਕਮਾ ਗਈ। ਇਹ ਪਹਿਲਾਂ ਬੰਬੇ ਨਾ ਇੱਕ ਕਲੱਬ ਹੈ, ਬੈਂਡਰਾ ਟੂ ਕੁਰਲਾ ਉਹਨੂੰ ਕਹਿੰਦੇ ਆ, ਉਹਦੇ 'ਚ ਪੁਰਾਣੇ ਸਾਰੇ ਜਿਹੜੇ ਬੰਦੇ ਉਹਦੇ ਸ਼ਾਮਲ ਹੈ। ਉਹ ਪਹਿਲੇ ਦਿਨ ਫਿਲਮ ਲੱਗਦੀ, ਅਗਲੇ ਦਿਨ ਸਕਸੈਸ ਪਾਰਟੀ ਕਰਕੇ ਲਾਲਾ ਲਾਲਾ ਕਰਾ ਦਿੰਦੇ ਆ, ਔਰ ਬਹੁਤ ਕੰਪਨੀਆਂ ਆਪ ਹੀ ਟਿਕਟਾਂ ਚੱਕ ਲੈਂਦੀਆਂ, ਕਹਿ ਦਿੰਦੇ ਸੋਲਡ ਆਊਟ ਹੋ ਗਿਆ। ਤਾਂ ਮੈਂ ਉਹਨਾਂ ਨੂੰ ਬੇਨਤੀ ਕਰੀ ਸੀ ਕਿ ਆਪ ਕੋਈ ਇਸ ਤਰ੍ਹਾਂ ਦਾ ਡਰਾਮਾ ਨਹੀਂ ਕਰਨਾ।